ਕੀ ਹਾਲ ਆ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ K.b__farm ਤੇ। ਅੱਜ ਆਪਾਂ ਦੱਸਾਂਗੇ ਤਾਜ਼ੀਆਂ ਸੂਈਆਂ ਮੱਝਾਂ ਦਾ ਦੁੱਧ ਵਧਾਉਣ ਲਈ ਕਾੜਾ ਕਿਵੇਂ ਤਿਆਰ ਕਰੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਲਿਓ ਤਾਂ ਕਿ ਆਪਣੇ ਪਸ਼ੂਆਂ ਦੇ ਰਿਲੇਟਿਵ ਜਾਣਕਾਰੀ ਆਉਂਦੀ ਰਹੇ, ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ।
ਕਰਦੇ ਹਾਂ ਆਪਾਂ ਫਿਰ ਵੀਡੀਓ ਸ਼ੁਰੂ। ਹਰ ਇੱਕ ਕਿਸਾਨ ਦਾ ਮਕਸਦ ਹੁੰਦਾ ਵੀ ਆਪਣਾ ਪਸ਼ੂ ਚੰਗਾ ਦੁੱਧ ਦੇਵੇ ਤੇ ਚੰਗੀ ਉਸ ਦੀ ਫੈਂਟ ਲੱਗੇ। ਇੱਥੇ ਬਹੁਤ ਕਿਸਾਨ ਵੀਰਾਂ ਨੂੰ ਸਮੱਸਿਆ ਆ ਜਾਂਦੀਆਂ, ਜਿਵੇਂ ਬਹੁਤ ਕਿਸਾਨ ਵੀਰਾਂ ਦੇ ਕਮੈਂਟ ਆਏ ਸੀ ਵੀ ਸਾਡੀਆਂ ਤਾਜ਼ੀਆਂ ਸੂਈਆਂ ਮੱਝਾਂ ਦੁੱਧ ਨਹੀਂ ਦੇ ਰਹੀਆਂ, ਪਿਛਲੇ ਸੂਏ ਤੋਂ ਉਹਨਾਂ ਨੇ ਪੰਦਰਾਂ ਲੀਟਰ ਦਿੱਤਾ ਸੀ, ਐਤਕੀ ਦਸ ਲੀਟਰ ਹੀ ਦੇ ਰਹੀਆਂ। ਤਾਂ ਹੀ ਦੁੱਧ ਵਧਾਉਣ ਲਈ ਆਪਾਂ ਕਾੜੇ ਦਿੰਨੇ ਹੁੰਦੇ ਆ ਤਾਜ਼ੇ ਸੂਏ ਪਸ਼ੂ ਨੂੰ ਵੀ, ਤਾਂ ਕਿ ਉਹਦੇ ਥੱਲੇ ਤਿਉ ਵਧੇ ਤੇ ਉਹ ਪਸ਼ੂ ਦੁੱਧ ਵਧੇ ਵੀ, ਜਾਣੀ ਪੀਕ ਲੈਵਲ ਤੇ ਦੁੱਧ ਤੇ ਆ ਜੇ।
ਪਰ ਫੇਰ ਵੀ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ ਤੇ ਉਹਨਾਂ ਦਾ ਪਸ਼ੂ ਦੁੱਧ ਤੇ ਪੂਰੇ ਤੇ ਆਉਂਦਾ ਨਹੀਂਗਾ, ਤੇ ਉਹ ਕਾੜੇ ਗੁੜ ਦੇ ਦੇਈ ਜਾਂਦੇ ਆ ਜਾਂ ਖੰਡ ਦੇ ਦੇਈ ਜਾਂਦੇ ਆ, ਉਹਨਾਂ ਦਾ ਰਿਜ਼ਲਟ ਨਹੀਂ ਮਿਲਦਾ। ਤਾਂ ਫਿਰ ਇਹ ਸਮੱਸਿਆ ਦਾ ਕਰਕੇ ਆਪਾਂ ਕਿਸਾਨ ਵੀਰਾਂ ਲਈ ਇੱਕ ਕਾੜਾ ਲੈ ਕੇ ਆਏ ਆ। ਤੁਸੀਂ ਆਹ ਕਾੜਾ ਪਸ਼ੂ ਨੂੰ ਦਿਓ
ਤੇ ਇਹਦਾ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਪਸ਼ੂ ਦੀ ਜਿੰਨੀ ਕਪੈਸਿਟੀ ਹੈ ਦੁੱਧ ਦੀ, ਪਸ਼ੂ ਓਨੇ ਦੁੱਧ ਤੇ ਆ ਜਾਊਗਾ। ਤੇ ਇਹ ਕਾੜਾ ਬਣਾਉਣ ਲਈ ਕੁਝ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਆ: ਸੌ ਗ੍ਰਾਮ ਚਿੱਟਾ ਜੀਰਾ, ਸੌ ਗ੍ਰਾਮ ਧਾਗੇ ਵਾਲੀ ਮਿਸ਼ਰੀ, ਅੱਠ ਤੋਂ ਦਸ ਵੱਡੀਆਂ ਇਲਾਇਚੀਆਂ, ਪੰਜਾਹ ਗ੍ਰਾਮ ਜਮੈਣ, ਸੌ ਗ੍ਰਾਮ ਸੌਂਫ, ਸੌ ਗ੍ਰਾਮ ਤਾਰਾ ਮੀਰਾ।
ਇੱਕ ਵਾਰ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ: ਸੌ ਗ੍ਰਾਮ ਚਿੱਟਾ ਜੀਰਾ, ਸੌ ਗ੍ਰਾਮ ਧਾਗੇ ਵਾਲੀ ਮਿਸ਼ਰੀ, ਅੱਠ ਤੋਂ ਦਸ ਵੱਡੀਆਂ ਇਲਾਇਚੀਆਂ, ਪੰਜਾਹ ਗ੍ਰਾਮ ਜਮੈਣ, ਸੌ ਗ੍ਰਾਮ ਸੌਂਫ, ਸੌ ਗ੍ਰਾਮ ਤਾਰਾ ਮੀਰਾ।
ਇਹ ਸਾਰੀ ਸਮੱਗਰੀ ਆਪਾਂ ਚਾਰ ਲੀਟਰ ਪਾਣੀ ਦੇ ਵਿੱਚ ਪਾ ਲੈਣੀ ਆ ਤੇ ਇਸ ਤੋਂ ਬਾਅਦ ਅੱਧੀ ਕਿਲੋ ਗੁੜ ਪਾ ਲੈਣਾ, ਜਾਣੀ ਪੰਜ ਸੌ ਗ੍ਰਾਮ ਗੁੜ ਪਾਉਣਾ। ਇਸ ਤੋਂ ਬਾਅਦ ਇਹ ਚਾਰ ਲੀਟਰ 'ਚ ਸਮੱਗਰੀ ਸਾਰੀ ਪਾ ਕੇ ਆਪਾਂ ਉਬਾਲੇ ਦਵਾਉਣੇ ਆ। ਜਦੋਂ ਵਧੀਆ ਆਪਣਾ ਕਾੜਾ ਤਿਆਰ ਹੋ ਜੇ ਤਾਂ ਆਪਾਂ ਕੋਸਾ ਕਰਕੇ ਪਸ਼ੂ ਨੂੰ ਪਿਆ ਸਕਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਵੀ ਇਹ ਕਦੋਂ ਪਿਆਉਣਾ ਤੇ ਕਿੰਨੇ ਦਿਨ ਪਿਆਉਣਾ। ਜਦੋਂ ਆਪਣੀ ਮੱਝ ਗਾਂ ਸੂ ਪਈ, ਪਹਿਲੇ ਪੰਜ ਦਿਨ ਆਪਾਂ ਇਹ ਕਾੜਾ ਪਿਆਉਣਾ। ਦੂਜੀ ਗੱਲ, ਜੇ ਆਪਾਂ ਨਿਰਨੇ ਕਾਲਜੇ ਪਸ਼ੂ ਨੂੰ ਪਿਆਈਏ ਤਾਂ ਉਹਦਾ ਬਹੁਤ ਵਧੀਆ ਰਿਜ਼ਲਟ ਮਿਲੂਗਾ। ਬਾਕੀ ਜਦੋਂ ਆਪਣੇ ਪਸ਼ੂ ਨੂੰ ਘੰਟਾ ਡੂਢ ਘੰਟਾ ਹੋ ਜੇ ਪੱਠੇ ਖਾਧੇ ਨੂੰ, ਤਾਂ ਆਪਾਂ ਉਦੋਂ ਇਹ ਕਾੜਾ ਪਿਆ ਸਕਦੇ ਹਾਂ। ਇਸ ਦਾ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਮੱਝ ਗਾਂ ਨੇ ਜਿੰਨਾ ਪਿਛਲੇ ਸੂਏ ਦੁੱਧ ਦਿੱਤਾ, ਉਸ ਤੋਂ ਜ਼ਿਆਦਾ ਦੁੱਧ ਦਊਗੀ। ਬਾਕੀ ਤੁਸੀਂ ਇਹ ਆਪ ਅਜਮਾ ਕੇ ਦੇਖਿਓ, ਤੁਹਾਨੂੰ ਇਸ ਦਾ ਰਿਜ਼ਲਟ ਆਪ ਨੂੰ ਹੀ ਪਤਾ ਲੱਗ ਜਾਵੇਗਾ। ਕਿਸਾਨ ਵੀਰੋ, ਕਿਸੇ ਵੀ ਕਿਸਾਨ ਵੀਰ ਨੂੰ ਡੇਅਰੀ ਫਾਰਮਿੰਗ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੋਵੇ ਤਾਂ ਆਪਣੀ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦਾ, ਤਾਂ ਆਪਾਂ ਉਸ ਵਿਸ਼ੇ ਤੇ ਪ੍ਰੋਪਰ ਵੀਡੀਓ ਲੈ ਆਵਾਂਗੇ।
ਬਾਕੀ ਜੇ ਤੁਹਾਨੂੰ ਆਪਣੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਆਪਸ਼ਨ ਪ੍ਰੈਸ ਕਰ ਦਿਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਆਉਂਦੀ ਰਹੇ। ਤੇ ਮਿਲਦੇ ਹਾਂ ਕਿਸੇ ਹੋਰ ਪਸ਼ੂਆਂ ਦੇ ਰਿਲੇਟਿਵ ਵੀਡੀਓ ਵਿੱਚ।